ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਵੀ ਬਹੁਤ ਪਿਆਰੀਆਂ ਨੇ। ਕੁਛ ਔਰਗੈਂਜ਼ਾ ਦੀਆਂ ਲੈ ਕੇ ਆਵਾਂਗੀ, ਕੁਛ ਜਿਮੀ ਚੂ ਦੀਆਂ ਕਲੈਕਸ਼ਨਾਂ ਲੈ ਕੇ ਆਵਾਂਗੀ। ਰੰਗ, ਡਿਜ਼ਾਈਨ, ਪੈਟਰਨ ਬਹੁਤ ਸੋਹਣੇ ਨੇ ਤੇ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੀਆਂ ਨੇ ਕਲੈਕਸ਼ਨਾਂ, ਉਹ ਸਾਰੀਆਂ ਅਵੇਲੇਬਲ ਨੇ। ਕੁਛ ਆਉਣਗੀਆਂ ਸਿੰਗਲ ਸਿੰਗਲ ਕਲਰ ਨਾਲ, ਕੁਛ ਦੋ ਰੰਗਾਂ ਨਾਲ ਤੇ ਕੁਛ ਜਿਹੜੀਆਂ ਤਿੰਨ ਚਾਰ ਰੰਗਾਂ ਨਾਲ ਆ ਜਾਣਗੀਆਂ। ਬਾਕੀ ਅਗਰ ਤੁਸੀਂ ਇਹਨਾਂ ਸੂਟਾਂ ਬਾਰੇ ਕੁਛ ਵੀ ਜਾਣਨਾ ਚਾਹੁੰਦੇ ਹੋ, ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ, ਤਾਂ ਮੈਂ ਨੰਬਰ ਆਪਣਾ 6239245750 ਐਡ ਕੀਤਾ ਹੋਇਆ। ਇਸ ਨੰਬਰ 'ਤੇ ਜਾ ਕੇ ਮੈਨੂੰ ਸਕਰੀਨਸ਼ਾਟ ਸੈਂਡ ਕਰ ਦੇਣਾ। ਜਿਸ ਵੀ ਸੂਟ ਬਾਰੇ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਕਲੈਕਸ਼ਨਾਂ ਜਿਵੇਂ ਹਰ ਤਰ੍ਹਾਂ ਦੀਆਂ, ਹਰ ਰੇਂਜ ਵਾਲੀਆਂ ਹੈਗੀਆਂ ਨੇ। ਘੱਟ ਰੇਂਜ ਵਾਲੀਆਂ ਕਲੈਕਸ਼ਨਾਂ ਵੀ ਹੁੰਦੀਆਂ ਨੇ ਤੇ ਹਾਈ ਰੇਂਜ ਵਾਲੀਆਂ ਵੀ, ਜਿਹੜੀਆਂ ਵੀ ਤੁਸੀਂ ਬਾਏ ਕਰਨੀਆਂ ਚਾਹੁੰਦੇ ਹੋ, ਤੁਹਾਨੂੰ ਮਿਲ ਜਾਣਗੀਆਂ। ਔਰਗੈਂਜ਼ਾ ਅੱਜ ਕੱਲ੍ਹ ਕਾਫੀ ਟਰੈਂਡ ਕਰ ਰਿਹਾ ਸੀ, ਔਰਗੈਂਜ਼ਾ ਦੀਆਂ ਕਾਫੀ ਕਲੈਕਸ਼ਨਾਂ ਆ ਰਹੀਆਂ ਨੇ। ਇਹ ਵਾਲੀ ਵੀ ਚਾਰ ਰੰਗਾਂ ਵਿੱਚ ਤੁਹਾਨੂੰ ਔਰਗੈਂਜ਼ਾ ਦੀ ਮਿਲੇਗੀ। ਬਹੁਤ ਪਿਆਰਾ ਐਮਬ੍ਰੋਇਡਰੀ ਵਰਕ ਹੋਇਆ। ਬਾਟਮ ਤੁਹਾਨੂੰ ਇਹਦੇ ਨਾਲ ਪਲੇਨ ਮਿਲੇਗਾ। ਰੇਟ ਜਿਹੜਾ ਇਹਦਾ ਉਹ 2700 ਰੁਪਏ ਹੈ। ਸ਼ਿਪਿੰਗ ਚਾਰਜਸ ਐਕਸਟਰਾ ਕੋਈ ਨਹੀਂ ਹੈਗੇ। ਜੋ ਵੀ ਰੇਟ ਦੱਸਦੀ ਹਾਂ, ਉਹੀ ਫਾਈਨਲ ਰੇਟ ਹੈ ਇਹਨਾਂ ਦਾ, ਸਾਰੇ ਸੂਟਾਂ ਦਾ ਜੋ ਵੀ ਐਡ ਕਰਾਂਗੀ। ਇਹ ਵਾਲੀ ਜਿਹੜੀ ਕਲੈਕਸ਼ਨ ਹੈ, ਇਹ ਬਹੁਤ ਪਿਆਰੇ ਦੁਪੱਟੇ ਨਾਲ ਆਏਗੀ। ਪਿਓਰ ਚੰਦੇਰੀ ਸਿਲਕ ਦਾ ਤੁਹਾਨੂੰ ਸ਼ਰਟ ਦਾ ਫੈਬਰਿਕ ਮਿਲੇਗਾ, ਦੁਪੱਟਾ ਔਰਗੈਂਜ਼ਾ ਦਾ ਮਿਲੇਗਾ, ਬਾਟਮ ਸ਼ੈਂਟੂਨ ਦਾ ਆਏਗਾ ਪਲੇਨ। ਵਰਕ ਬੜਾ ਪਿਆਰਾ ਹੋਇਆ। ਚਾਰ ਰੰਗਾਂ ਵਿੱਚ ਇਹ ਵਾਲੀ ਕਲੈਕਸ਼ਨ ਆਏਗੀ ਤੇ ਦੁਪੱਟਾ ਪੂਰਾ ਹੈਵੀ ਹੈ। ਵੈਡਿੰਗ ਸਪੈਸ਼ਲ ਫੰਕਸ਼ਨਾਂ ਤੇ ਪਾਉਣ ਲਈ ਬਹੁਤ ਪਿਆਰੇ ਸੋਹਣੇ ਸੂਟ ਨੇ। ਰੰਗ ਬੜੇ ਪਿਆਰੇ ਨੇ। ਚਾਰ ਰੰਗਾਂ ਨਾਲ ਇਹ ਵਾਲੀ ਕਲੈਕਸ਼ਨ ਆਏਗੀ। ਜਿਮੀ ਚੂ ਫੈਬਰਿਕ ਬਹੁਤ ਟਰੈਂਡ ਕਰ ਰਿਹਾ। ਜਿਮੀ ਚੂ ਦੇ ਵਿੱਚ ਤੁਹਾਨੂੰ ਸ਼ਰਟ ਦਾ ਫੈਬਰਿਕ, ਜਿਮੀ ਚੂ ਦਾ ਤੁਹਾਨੂੰ ਫੈਬਰਿਕ ਦਾ ਦੁਪੱਟਾ ਮਿਲ ਜੇਗਾ। ਬਾਟਮ ਸ਼ੈਂਟੂਨ ਦਾ ਆਏਗਾ। 3500 ਰੁਪਏ ਦਾ ਰੇਟ ਹੈ। ਹਾਈ ਕੁਆਲਿਟੀ ਦਾ ਵਰਕ ਬਹੁਤ ਪਿਆਰਾ ਹੋਇਆ, ਸੁਪੀਰੀਅਰ ਕੁਆਲਿਟੀ ਦਾ ਵਰਕ ਹੈ। ਦੁਪੱਟਾ ਕੱਟ ਵਰਕ ਦੇ ਨਾਲ, ਘੇਰੇ ਤੇ ਵੀ ਤੁਹਾਨੂੰ ਕੱਟ ਵਰਕ ਮਿਲੇਗਾ ਤੇ ਦੁਪੱਟੇ ਫੁੱਲ ਤੇ ਵਰਕ ਹੈ। ਸਾਈਡਾਂ ਤੇ ਥੋੜਾ ਹੈਵੀ ਹੈ, ਵਿੱਚ ਥੋੜਾ ਥੋੜਾ ਵਰਕ ਦਿੱਤਾ ਗਿਆ ਹੈ। 3500 ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਚਾਰ ਨੇ। ਬਾਕੀ ਤੁਸੀਂ ਅਗਰ ਕੋਈ ਵੀ ਕੁਐਰੀ ਕਰਨੀ ਕਿਸੇ ਵੀ ਸੂਟ ਦੀ, ਤਾਂ ਨੰਬਰ ਮੈਂ ਆਪਣਾ ਐਡ ਕੀਤਾ ਹੋਇਆ। ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਚੈਨਲ 'ਤੇ ਨਵੇਂ ਹੋ, ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਹੈ, ਉਹਨੂੰ ਪ੍ਰੈਸ ਕਰ ਦਿਓ, ਤਾਂ ਕਿ ਜੋ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਨੇ ਟ੍ਰੈਂਡੀ, ਐਕਸਕਲੂਸਿਵ, ਸੋਹਣੇ ਸੋਹਣੇ ਸੂਟਾਂ ਦੀਆਂ, ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ। ਇਹ ਵਾਲੀਆਂ ਕਲੈਕਸ਼ਨਾਂ ਬਹੁਤ ਟ੍ਰੈਂਡ ਕਰ ਰਹੀਆਂ ਨੇ। ਸਿਰਫ ਤੇ ਸਿਰਫ 400 ਰੁਪਏ ਦੇ ਵਿੱਚ ਤੁਹਾਨੂੰ ਔਰਗੈਂਜ਼ਾ ਦੀ ਸ਼ਰਟ, ਔਰਗੈਂਜ਼ਾ ਦਾ ਦੁਪੱਟਾ ਤੇ ਜਾਰਜਟ ਦਾ ਪਲੇਨ ਬਾਟਮ ਮਿਲੇਗਾ। ਰੰਗ ਇਹਦੇ ਵਿੱਚ ਆਏ ਦਿਨ ਨਵੇਂ ਨਵੇਂ ਐਡ ਹੁੰਦੇ ਰਹਿੰਦੇ ਨੇ। ਰੇਟ ਇਹਦਾ ਸਿਰਫ ਤੇ ਸਿਰਫ 400 ਰੁਪਏ ਆ। ਸ਼ਿਪਿੰਗ ਚਾਰਜਸ ਬਿਲਕੁਲ ਫ੍ਰੀ ਆ ਆਲ ਓਵਰ ਇੰਡੀਆ। ਆਲ ਓਵਰ ਇੰਡੀਆ ਕਿਤੇ ਵੀ ਇਹ ਸੂਟ ਤੁਸੀਂ ਆਰਡਰ ਕਰੋਗੇ, ਤੁਹਾਨੂੰ ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ।
ਚਲਾ ਲਾ। ਇਹ ਵਾਲੀਆਂ ਕਲੈਕਸ਼ਨਾਂ ਬਹੁਤ ਪਿਆਰੀਆਂ ਬੰਦਨੀ ਲਹਿਰੀਆ ਦਾ ਆਇਆ ਹੈ, ਬਹੁਤ ਹੀ ਜ਼ਿਆਦਾ ਕਲਚਰਲ ਟ੍ਰੈਂਡ ਦੇ ਨਾਲ ਆਇਆ ਹੈ। ਇਹਦੇ ਵਿੱਚ ਤੁਹਾਨੂੰ ਬੰਦਨੀ ਸੂਟ ਮਿਲੇਗਾ, ਕੈਮਰਿਕ ਕਾਟਨ ਵਿਦ ਮਲਮਲ ਦੁਪੱਟਾ, 2.5 ਮੀਟਰ ਦਾ ਟੌਪ, 2.5 ਮੀਟਰ ਦਾ ਬਾਟਮ, 2.5 ਮੀਟਰ ਦਾ ਦੁਪੱਟਾ ਮਲਮਲ ਕਾਟਨ ਦਾ, ਬੰਦਨੀ ਸਟਾਈਲ ਹੋਇਆ ਇਹਦੇ ਤੇ। 840 ਰੁਪਏ ਦਾ ਰੇਟ ਹੈ। ਰੰਗ ਇਹਦੇ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਇਹ ਵਾਲੀਆਂ ਕਲੈਕਸ਼ਨਾਂ ਚਾਰ ਰੰਗਾਂ ਵਿੱਚ, ਟੋਟਲ 6 ਰੰਗਾਂ ਵਿੱਚ ਆਈਆਂ ਨੇ। ਇਹ ਲਾਈਨਨ ਦੀ ਕਲੈਕਸ਼ਨ ਹੈ, 2.5 ਮੀਟਰ ਦਾ ਲਾਈਨਨ ਡਿਜੀਟਲ ਪ੍ਰਿੰਟ ਵਾਲਾ ਤੁਹਾਨੂੰ ਟੌਪ ਦਾ ਫੈਬਰਿਕ, ਬਾਟਮ 2.5 ਮੀਟਰ ਦਾ ਮਿਲੇਗਾ। ਇਹ ਟੌਪ ਐਂਡ ਬਾਟਮ the collection ਹੈ, 780 ਰੁਪਏ ਰੇਟ ਹੈ। ਲਾਈਨਨ ਦਾ ਸੂਟ ਹੈ, 6 ਰੰਗਾਂ ਵਿੱਚ ਇਹ ਕਲੈਕਸ਼ਨ ਆਉਣਗੀਆਂ। ਬਹੁਤ ਪਿਆਰੇ ਸ਼ਿਫੋਨ ਦੇ ਦੁਪੱਟਿਆਂ ਦੇ ਨਾਲ ਸਿਰਫ ਤੇ ਸਿਰਫ 680 ਦੇ ਵਿੱਚ, free shipping charges, all over 5 metre ਦਾ ਪਿਓਰ ਕਾਟਨ ਦਾ ਡਿਜੀਟਲ ਪ੍ਰਿੰਟ ਨਾਲ ਤੁਹਾਨੂੰ ਕੈਮਰਿਕ ਕਾਟਨ ਦੇ ਫੈਬਰਿਕ ਦੇ ਨਾਲ ਸੂਟ ਮਿਲ ਜੇਗਾ। 680 ਰੁਪਏ ਦਾ ਰੇਟ ਹੈ। ਬਾਕੀ ਸੂਟ ਤੁਸੀਂ ਕੋਈ ਵੀ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ ਐਡ ਕੀਤਾ ਹੋਇਆ, ਨੰਬਰ 'ਤੇ ਜਾਂ ਤੁਸੀਂ ਮੈਨੂੰ ਮੈਸੇਜ ਕਰ ਦਿਓ। ਇਹ ਵਾਲੀ ਜਿਹੜੀਆਂ ਕਲੈਕਸ਼ਨਾਂ ਨੇ, ਇਹ ਤੁਹਾਨੂੰ ਮਿਲ ਜਾਣਗੇ 680 ਦੇ ਵਿੱਚ, 5 ਮੀਟਰ ਦਾ ਆਲ ਓਵਰ ਸੂਟ ਮਿਲੇਗਾ। ਜਿਹੜੀ ਹੁਣ ਇਸ ਵੇਲੇ ਕਲੈਕਸ਼ਨ ਤੁਹਾਡੀ ਸਕਰੀਨ 'ਤੇ ਚੱਲ ਰਹੀ ਹੈ, ਇਹ ਤੁਹਾਨੂੰ ਸ਼ਿਫੋਨ ਦੇ ਦੁਪੱਟੇ ਦੇ ਨਾਲ 600 ਵਿੱਚ 5 ਮੀਟਰ ਕੈਮਰਿਕ ਕਾਟਨ ਦਾ ਡਿਜੀਟਲ ਪ੍ਰਿੰਟ ਵਾਲਾ ਮਿਲ ਜੇਗਾ। ਘੇਰੇ 'ਤੇ ਵਰਕ ਹੋਇਆ ਹੈ, ਪ੍ਰਿੰਟਡ ਆਲ ਓਵਰ ਹੈ, 600 ਰੁਪਏ ਦਾ ਰੇਟ ਹੈ। ਬਾਕੀ ਤੁਸੀਂ ਸੂਟ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਤਾਂ ਨੰਬਰ 'ਤੇ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.